ਈਰਾਨ ਦੇ ਨਿਊਕਲੀਅਰ ਸਾਈਟਸ ਨੂੰ ਤਬਾਹ ਕਰਨ ਲਈ ਅਮਰੀਕਾ ਨੇ ਇਜ਼ਰਾਈਲ ਦਾ ਸਾਥ ਦਿੱਤਾ। ਯੂਐਸ ਨੇ ਜਦੋਂ ਦਾ ਇਹ ਹਮਲਾ ਈਰਾਨ ਦੇ ਉੱਪਰ ਕੀਤਾ ਹੈ, ਉਦੋਂ ਦਾ ਯੂਐਸ ਵੀ ਹਾਈ ਅਲਰਟ ਦੇ ਉੱਪਰ ਹੈ। ਮੰਡੇ ਦੀ ਸਵੇਰੇ ਅੱਜ ਈਰਾਨ ਦੇ ਸਟੇਟ ਟੈਲੀਵਿਜ਼ਨ ਦੇ ਉੱਪਰ ਇਹ ਅਨਾਉਂਸਮੈਂਟਸ ਹੋਈਆਂ ਨੇ ਕਿ ਯੂਐਸ ਮਿਲਟਰੀ ਦੇ ਬੇਸ ਜਿਹੜੇ ਕਿ ਕਤਾਰ ਦੇ ਵਿੱਚ ਸੀ, ਉਹਨਾਂ ਦੇ ਉੱਪਰ ਈਰਾਨ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਹੈ ਜੀ ਕਿ ਆਪਰੇਸ਼ਨ ਬਸ਼ਾਰਤ ਏ ਫਤਿਹ ਜਿਹੜਾ ਹੈ, ਇਹ ਲਾਂਚ ਕੀਤਾ ਗਿਆ ਹੈ ਤੇ ਅਮਰੀਕਨ ਜਿਹੜੇ ਇੱਕ ਬੇਸ ਸੀਗਾ, ਯੂਐਸ ਮਿਲਟਰੀ ਬੇਸ ਕਤਾਰ ਦੇ ਉੱਪਰ, ਉਹਦੇ ਉੱਪਰ ਹਮਲਾ ਜਿਹੜਾ ਹੈ ਇਹ ਹੋਇਆ ਹੈ। ਇਰਾਨੀਅਨ ਫੋਰਨ ਮਿਨਿਸਟਰ ਅੱਬਾਸ ਅਰਾਗਚੀ ਜਿਹੜੇ ਹੈਗੇ ਨੇ, ਉਹਨਾਂ ਨੇ ਹੁਣ ਰਸ਼ੀਆ ਦੇ ਪ੍ਰੈਜ਼ੀਡੈਂਟ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਮਿਲੇ ਨੇ ਤੇ ਉਸ ਤੋਂ ਬਾਅਦ ਜਿਹੜੀ ਜਵਾਬੀ ਕਾਰਵਾਈ ਹੈ, ਉਸ ਦੇ ਵਾਸਤੇ ਤਿਆਰੀ ਕੀਤੀ ਜਾ ਰਹੀ ਹੈ। ਅਰਾਗਚੀ ਦਾ ਮੰਨਣਾ ਹੈ ਕਿ ਅਮਰੀਕਾ ਨੇ ਇੰਟਰਨੈਸ਼ਨਲ ਲਾਅ ਦੀ ਉਲੰਘਣਾ ਕੀਤੀ ਹੈ। ਇਹਨਾਂ ਹਮਲਿਆਂ ਦੇ ਕਰਕੇ ਈਰਾਨ ਵੱਲੋਂ ਵੀ ਸਖਤ ਕਦਮ ਚੁੱਕੇ ਗਏ ਨੇ। ਈਰਾਨ ਨੇ ਵਰਲਡ ਵਾਈਡ ਜਿਹੜਾ ਆਇਲ ਭੇਜਿਆ ਜਾਂਦਾ ਸੀ, ਜਿਹੜਾ ਤੇਲ ਜਿਹੜਾ ਸੀ ਸਾਰੀ ਦੁਨੀਆ ਦੇ ਵਿੱਚ ਭੇਜਿਆ ਜਾਂਦਾ ਸੀ, ਉਸ ਦਾ ਰੂਟ, ਸ਼ਿਪਿੰਗ ਰੂਟ ਜਿਹੜਾ ਹੈ, ਉਹ ਬੰਦ ਕਰਨ ਦਾ ਫੈਸਲਾ ਲੈ ਲਿਆ ਜੂਨ ਦੀ 22 ਤਰੀਕ ਨੂੰ। ਜੂਨ ਦੀ 22 ਤਰੀਕ ਨੂੰ ਈਰਾਨ ਦੀ ਪਾਰਲੀਮੈਂਟ ਨੇ ਇਸ ਨੂੰ ਅਪਰੂਵ ਕੀਤਾ ਹੈ ਕਿ ਵਰਲਡ ਵਾਈਡ ਜਿਹੜਾ ਸ਼ਿਪਿੰਗ ਰੂਟ ਹੈ ਉਹਨੂੰ, ਸਟ੍ਰੇਟ ਆਫ ਹੋਰਮਜ਼, ਉਹਨੂੰ ਬੰਦ ਕਰਤਾ ਜਾਵੇ। ਇਹ ਮੇਜਰ ਆਇਲ ਟਰਾਂਸਪੋਰਟੇਸ਼ਨ ਰੂਟ ਹੈ ਔਰ ਕਰੀਬ ਦੁਨੀਆ ਦਾ ਕਹਿੰਦੇ 20% ਆਇਲ ਹੈ ਜਿਹੜਾ ਇਸ ਰੂਟ ਦੇ ਥਾਣੀ ਸਾਰੀ ਦੁਨੀਆ ਤੱਕ ਪਹੁੰਚਾਇਆ ਜਾਂਦਾ ਹੈ। ਪਹਿਲਾਂ ਈਰਾਨ ਤੋਂ ਪਰਸ਼ੀਅਨ ਗਲਫ ਤੱਕ ਜਾਂਦਾ ਹੈ, ਫਿਰ ਗਲਫ ਆਫ ਓਮਨ ਤੱਕ ਜਾਂਦਾ ਹੈ ਔਰ ਇਸ ਦੇ ਨਾਲ ਉਮੀਦ ਇਹ ਕੀਤੀ ਜਾ ਰਹੀ ਹੈ ਕਿ ਸਾਰੀ ਦੁਨੀਆ ਦੇ ਵਿੱਚ ਨਾਲ ਦੀ ਨਾਲ ਅਮਰੀਕਾ ਦੇ ਵਿੱਚ ਆਇਲ ਦੀਆਂ ਜਿਹੜੀਆਂ ਪ੍ਰਾਈਸਸ ਨੇ, ਗੈਸ ਦੀਆਂ ਪ੍ਰਾਈਸਸ ਨੇ, ਉਹ ਕਾਫੀ ਜ਼ਿਆਦਾ ਵੱਧ ਸਕਦੀਆਂ ਨੇ। ਈਰਾਨ ਦੇ ਉੱਪਰ ਹਮਲਾ ਹੋਇਆ ਤਾਂ ਉੱਥੋਂ ਦੀ ਜਿਹੜੀ ਪਬਲਿਕ ਹੈ, ਉਹਨਾਂ ਦਾ ਗੁੱਸਾ ਜਾਇਜ਼ ਹੈ, ਲੇਕਿਨ ਉੱਥੋਂ ਦੇ ਟੀਵੀ ਪ੍ਰੈਜ਼ੈਂਟਰਸ ਹੈ ਜਿਹੜੇ, ਉਹ ਵੀ ਇਸ ਨੂੰ ਆਪਣੇ ਆਪਣੇ ਸ਼ਬਦਾਂ ਦੇ ਵਿੱਚ ਵੱਖਰੇ ਤਰੀਕੇ ਦੇ ਨਾਲ ਬਿਆਨ ਕਰ ਰਹੇ ਨੇ। ਹਰ ਇੱਕ ਅਮਰੀਕਨ ਜਿਹੜਾ ਮਿਡਲ ਈਸਟ ਦੇ ਵਿੱਚ ਹੈ, ਉਹ ਇੱਕ ਟਾਰਗੇਟ ਹੈ। ਤਹਿਰਾਨ ਦੇ ਇੱਕ ਟੀਵੀ ਪ੍ਰੈਜ਼ੈਂਟਰ ਨੇ ਇੱਥੋਂ ਤੱਕ ਗੱਲ ਕੀਤੀ ਹੈ, ਉਹ ਕਹਿੰਦੇ, ਮਿਸਟਰ ਪ੍ਰੈਜ਼ੀਡੈਂਟ, ਤੁਸੀਂ ਇਹ ਲੜਾਈ ਸ਼ੁਰੂ ਕੀਤੀ ਹੈ ਤੇ ਇਹਨੂੰ ਖਤਮ ਹੁਣ ਅਸੀਂ ਕਰਾਂਗੇ। ਔਰ ਜਦੋਂ ਇਹ ਗੱਲ ਕਹੀ ਜਾ ਰਹੀ ਸੀ, ਉਸ ਵਕਤ ਪ੍ਰੈਜ਼ੈਂਟਰ ਦੇ ਬਿਹਾਈਂਡ ਜਿਹੜੇ ਉਸ ਰੀਜਨ ਦੇ ਵਿੱਚ ਯੂਐਸ ਬੇਸਿਸ ਨੇ, ਉਹਨਾਂ ਦੀਆਂ ਫੋਟੋਆਂ ਦਿਖਾਈਆਂ ਜਾ ਰਹੀਆਂ ਸੀ। ਇੱਕ ਹੋਰ ਇਰਾਨੀਅਨ ਟੀਵੀ ਪ੍ਰੈਜ਼ੈਂਟਰ ਦਾ ਕਹਿਣਾ ਹੈ, ਉਹ ਕਹਿੰਦੇ, ਲੜਾਈ ਤਾਂ ਹੁਣ ਸ਼ੁਰੂ ਹੋਈ ਹੈ ਮਿਸਟਰ ਟਰੰਪ, ਤੇ ਹੁਣ ਤੁਸੀਂ ਸ਼ਾਂਤੀ ਦੇ ਬਾਰੇ ਗੱਲ ਕਰ ਰਹੇ ਹੋ। We will deal with you in a way that makes you understand consequences of recklessness. ਸਾਰੀ ਦੁਨੀਆ ਤੋਂ, ਵੱਖਰੇ ਵੱਖਰੇ ਦੇਸ਼ਾਂ ਤੋਂ ਵੱਖਰੇ ਵੱਖਰੇ ਮੈਸੇਜੇਸ ਇਸ ਜਿਹੜੀ ਜੰਗ ਤੋਂ ਬਾਅਦ ਹੁਣ ਆ ਰਹੇ ਨੇ। ਇਹ ਜਿਹੜੀ ਲੜਾਈ ਸ਼ੁਰੂ ਹੋਈ ਹੈ, ਯੂਐਨ ਇਹਦੇ ਵਾਸਤੇ ਕਾਫੀ ਚਿੰਤਾ ਦੇ ਵਿੱਚ ਹੈ। ਉਹ ਕਹਿੰਦੇ ਇੰਟਰਨੈਸ਼ਨਲ ਪੀਸ ਅਤੇ ਸਿਕਿਉਰਿਟੀ ਦੇ ਲਈ ਇਹ ਖਤਰਾ ਹੋ ਸਕਦਾ ਹੈ। ਇਰਾਕ, ਜਿਹੜਾ ਕਿ ਈਰਾਨ ਦਾ ਗਵਾਂਢੀ ਦੇਸ਼ ਹੈ, ਉਸ ਨੇ ਯੂਐਸ ਨੂੰ ਵਾਰਨ ਕੀਤਾ ਕਿ ਮਿਡਲ ਈਸਟ ਦੇ ਵਿੱਚ ਪੀਸ ਜਿਹੜੀ ਹੈ, ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੇ। ਰਸ਼ੀਆ ਦੇ ਵੱਲੋਂ ਇੱਕ ਅਜੀਬੋ-ਗਰੀਬ ਗੱਲ ਬਾਤ ਇਹ ਹੈ ਜੀ, ਉਹ ਕਹਿੰਦੇ ਸਭ ਤੋਂ ਪਹਿਲਾਂ ਤਾਂ ਬਹੁਤ ਸਾਰੇ ਦੇਸ਼ ਨੇ ਜਿਹੜੇ ਈਰਾਨ ਨੂੰ ਨਿਊਕਲੀਅਰ ਜਿਹੜਾ ਵੈਪਨ ਹੈ, ਉਹ ਦੇਣ ਦੇ ਲਈ ਤਿਆਰ ਹੋ ਜਾਣਗੇ ਤੇ ਯੂਐਸ ਨੇ ਨੁਕਸਾਨ ਕੋਈ ਬਹੁਤ ਜ਼ਿਆਦਾ ਨਹੀਂ ਕੀਤਾ ਹੈਗਾ। ਹਾਂਜੀ, ਉਹਨਾਂ ਨੇ ਯੂਐਸ ਦੇ ਇਸ ਮੂਵ ਨੂੰ, ਇਹ ਸਟ੍ਰਾਈਕ ਨੂੰ ਇਹ ਕੰਡੈਮ ਜ਼ਰੂਰ ਕੀਤਾ ਹੈ, ਲੇਕਿਨ ਇਰਾਨੀਅਨ ਫੋਰਨ ਮਿਨਿਸਟਰ ਦੇ ਨਾਲ ਜਿਹੜੇ ਅੱਬਾਸ ਅਰਾਗਚੀ ਹੈ, ਅਰਾਗਚੀ, ਉਹਨਾਂ ਨੇ ਰਸ਼ੀਅਨ ਪ੍ਰੈਜ਼ੀਡੈਂਟ ਦੇ ਨਾਲ ਹੁਣ ਮੀਟਿੰਗ ਵੀ ਕੀਤੀ ਹੈ ਕਿ ਜਵਾਬੀ ਕਾਰਵਾਈ ਹੁਣ ਕਿਸ ਤਰੀਕੇ ਦੇ ਨਾਲ ਕੀਤੀ ਜਾਵੇ। ਇਹਦੇ ਨਾਲ ਹੀ ਚਾਈਨਾ ਨੇ ਇਸ ਯੂਐਸ ਦੇ ਮੂਵ ਨੂੰ ਕੰਡੈਮ ਕੀਤਾ ਹੈ। ਯੂਕੇ ਨੇ ਈਰਾਨ ਨੂੰ ਆਖਿਆ ਹੈ ਕਿ ਟੇਬਲ ਤੇ ਆ ਜਾਓ, ਹੁਣ ਸ਼ਾਂਤੀ ਬਣਾਈ ਰੱਖਣੀ ਜ਼ਰੂਰੀ ਹੈ ਔਰ ਈਰਾਨ ਦੇ ਕੋਲੇ ਨਿਊਕਲੀਅਰ ਹੋਣ ਦੇ ਨਾਲ ਸਾਰੀ ਦੁਨੀਆ ਨੂੰ ਖਤਰਾ ਹੈ। ਹੁਣ ਇਹ ਗੱਲ ਸਾਰੀ ਟੇਬਲ ਦੇ ਉੱਪਰ ਨਿਬੜਨੀ ਚਾਹੀਦੀ ਹੈ। ਇਜ਼ਰਾਈਲ ਪ੍ਰਾਈਮ ਮਿਨਿਸਟਰ ਨੇ ਅਮਰੀਕਾ ਦੇ ਇਸ ਮੂਵ ਨੂੰ ਬੋਲਡ ਮੂਵ ਦਾ ਨਾਮ ਦੇ ਕੇ ਉਸ ਦੀ ਤਾਰੀਫ ਵੀ ਕੀਤੀ ਹੈ ਕਿ ਉਹ ਅਮਰੀਕਾ ਨੇ ਇਜ਼ਰਾਈਲ ਦਾ ਸਾਥ ਦਿੱਤਾ ਹੈ। ਈਰਾਨ ਦੇ ਆਗੂਆਂ ਦਾ ਕਹਿਣਾ ਹੈ ਕਿ ਅਮਰੀਕਾ ਨੇ ਇੰਟਰਨੈਸ਼ਨਲ ਲਾਅ ਦੀ ਉਲੰਘਣਾ ਕੀਤੀ ਹੈ ਤੇ ਉਸ ਦੇ ਨਤੀਜਿਆਂ ਲਈ ਹੁਣ ਉਹ ਆਪ ਜ਼ਿੰਮੇਵਾਰ ਹੋਏਗਾ।